ਇੱਕ ਹੋਰ ਨਵੀਂ ਚੀਜ਼ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜੇ ਕਿਸੇ ਗਰੀਬ ਦਾ ਘਰ ਪੈ ਰਿਹਾ, ਉਹਦੇ ਕੋਲ ਨਰੇਗਾ ਦਾ ਕਾਰਡ ਹੈ, ਉਹ ਨਰੇਗਾ ਦਾ ਮੈਂਬਰ ਹੈ, ਤਾਂ ਉਹ ਆਪਦੇ ਘਰ ਦੇ ਵਿੱਚ ਆਪਦਾ ਘਰ ਪਾਉਣ ਵੇਲੇ ਹੀ ਜਦੋਂ ਕੰਮ ਕਰੂਗਾ, ਉਹਨੂੰ 90 ਦਿਹਾੜੀਆਂ ਦਾ 31,140 ਰੁਪਏ ਉਹਨੂੰ ਵੀ ਮਿਲਣਗੇ ਆਪਦਾ ਘਰ ਪਾਉਣ ਦੇ ਦਿਹਾੜੀ ਦੇ। ਉਹ ਆਪਣੇ ਘਰੇ ਹੀ ਕੰਮ ਕਰੇ, ਉਹ ਆਪਣੇ ਘਰ ਦੀਆਂ ਹੀ ਇੱਟਾਂ, ਆਪਦੇ ਘਰ ਦੇ ਹੀ ਮਸਾਲਾ 2 ਇੱਕ ਦਾ 3 ਇੱਕ ਦਾ ਤਿਆਰ ਕਰੇ, ਮਿਸਤਰੀ ਲੱਗੇ ਹੋਏ ਨੇ, ਆਪਦੇ ਘਰੇ ਕੰਮ ਕਰੇ ਤਾਂ ਉਹਦੀ ਦਿਹਾੜੀ ਜਿਹੜੀ ਹੈ ਰਜਿਸਟਰ 'ਚ ਲਿਖੀ ਜਾਊਗੀ। ਘੱਟੋ ਘੱਟ 90 ਦਿਹਾੜੀਆਂ ਦਾ ਅਸੀਂ ਉਸ ਪਰਿਵਾਰ ਦੇ ਜਿੰਨੇ ਵੀ ਮਨਰੇਗਾ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਅਸੀਂ, ਡੀਸੀ ਸਾਹਿਬ ਇਹ ਮੇਕ ਸ਼ੋਰ ਕਰ ਲਿਓ, ਇਹ ਨਵੀਂ ਸਕੀਮ ਹੈ, ਕਈ ਵਾਰੀ ਲੋਕਾਂ ਨੂੰ ਪਤਾ ਨਹੀਂ ਹੈਗਾ, ਕਿਉਂਕਿ ਕੱਲਾ ਨਰੇਗਾ ਨੂੰ ਇਹੀ ਸਮਝਿਆ ਜਾਂਦਾ, ਇੱਧਰਲੇ ਪਾਸੇ ਵਾਲੇ ਭੜੀਂ ਜਾਂ ਰੇਤਾ ਚੱਕ ਕੇ ਇੱਧਰ ਧਰ ਦੋ, ਅਗਲੀ ਵਾਰੀ ਉੱਧਰਲਾ ਇੱਧਰ ਧਰ ਦੋ, ਬਸ ਆਹੀ ਹੁੰਦਾ, ਹੋਰ ਤਾਂ ਕੁਝ ਹੁੰਦਾ ਨਹੀਂ। ਸੋ ਇਹ ਕੰਮਾਂ ਦੇ ਵਾਸਤੇ ਵੀ ਨਰੇਗਾ ਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ, ਤੁਸੀਂ ਆਪਣੇ ਘਰੇ ਵੀ ਕੰਮ ਕਰ ਸਕਦੇ ਹੋ, ਤੁਸੀਂ ਆਪਣੇ ਘਰ ਦੀ ਦਿਹਾੜੀ ਨੂੰ ਵੀ ਉਹਨੂੰ ਰਜਿਸਟਰ ਦੇ ਵਿੱਚ ਪਾ ਕੇ ਤੁਸੀਂ ਇਹ ਦੇਣਾ। ਸੋ ਇਸ ਕਰਕੇ ਨਾਲ ਨਾਲ ਗੈਸ ਸਿਲੰਡਰ ਵਾਸਤੇ, ਨਾਲ ਨਾਲ ਉੱਥੇ ਬਾਥਰੂਮ ਵਾਸਤੇ ਉਹ ਅਲੱਗ ਪੈਸੇ ਨੇ ਜੀ, 12,000 ਰੁਪਈਆ ਹਰ ਘਰ ਦੇ ਵਿੱਚ ਬਾਥਰੂਮ ਵਾਸਤੇ ਅਲੱਗ ਹੈ। ਕੈਟਲ ਸ਼ੈੱਡ, ਪਸ਼ੂਆਂ ਦਾ ਬਾੜਾ ਕਹਿ ਦਿੰਦੇ, ਉਹਦੇ ਵਾਸਤੇ ਅਲੱਗ ਨੇ। ਸੋ ਅਸੀਂ ਸਾਰੀਆਂ ਸਕੀਮਾਂ ਜਿਹੜੀਆਂ ਨੇ 346 ਰੁਪਏ ਦਿਹਾੜੀ ਦੇ ਹਿਸਾਬ ਨਾਲ 90 ਦਿਹਾੜੀਆਂ ਦੇ 31,140 ਰੁਪਏ ਆਪਦੇ ਘਰੇ ਆਪ ਘਰੇ ਕੰਮ ਕਰਨ ਦੇ ਪੈਸੇ ਉਹ ਵੀ ਵਿੱਚ ਐਡ ਹੋਣਗੇ ਜੀ। 1,20,000 ਤੋਂ ਅੱਡ ਨੇ। ਇੱਥੇ ਬੀਜੇਪੀ ਵਾਲੇ ਵੀ ਆਏ ਹੋਣੇ ਦੋ ਚਾਰ, ਮੈਂ ਉਹਨਾਂ ਨੂੰ ਬੇਨਤੀ ਕਰਦਾ ਜੀ ਪ੍ਰਧਾਨ ਮੰਤਰੀ ਨੂੰ ਕੋਈ ਸੁਨੇਹਾ ਮੇਰਾ ਪਹੁੰਚਾ ਦਿਓ ਕਿ ਜਿਹੜਾ 1600 ਕਰੋੜ ਰੁਪਏ ਕਹਿ ਕੇ ਗਏ ਸੀ ਉਹ ਚੋਂ 1 ਰੁਪਈਆ ਦੇ ਦਿਓ, ਪਹਿਲਾਂ ਪਹਿਲਾਂ 1 ਰੁਪਈਆ ਹੀ ਜਾਰੀ ਕਰ ਦਿਓ, ਚਲੋ ਬਾਅਦ ਚ ਦੇਖ ਲਾਂਗੇ। ਇਹ ਉਹਨਾਂ ਦੀ ਪੰਜਾਬ ਪ੍ਰਤੀ ਸੋਚ ਦਿਖਾਉਂਦੀ ਹੈ ਜੀ ਕਿ ਕਦੇ ਸੰਕਟ ਵੇਲੇ ਕੰਮ ਨਹੀਂ ਆਏ, ਚਲੋ ਸੰਕਟ ਵੇਲੇ ਪੰਜਾਬੀ ਆਪ ਆਪਦਾ ਪ੍ਰਬੰਧ ਕਰ ਲੈਣਗੇ, ਘੱਟੋ ਘੱਟ ਸਾਡੀਆਂ ਕੁਰਬਾਨੀਆਂ ਵਾਲੇ ਦਿਨ ਤਾਂ ਆ ਜਾਂਦੇ। ਅਸੀਂ ਉੱਥੇ ਸਾਰੇ ਇਹਨਾਂ ਨੂੰ ਬੁਲਾਵਾ ਭੇਜਿਆ ਕਿ ਆ ਜਾਓ, ਕੋਈ ਨਹੀਂ ਆਇਆ ਬੀਜੇਪੀ ਵਾਲਾ, ਨਾ ਕੋਈ ਆਉਣ ਦਿੱਤਾ ਉਹਨਾਂ ਨੇ। ਅਸੀਂ ਉਹਨਾਂ ਪਿੱਛੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਤੇ ਉਹ ਆਪ ਆਏ ਹੀ ਨਹੀਂ। ਕੋਈ ਗੱਲ ਨਹੀਂ, ਪਰਮਾਤਮਾ। ਮੈਨੂੰ ਕਿਸੇ ਬੰਦੇ ਨੇ ਫੋਨ ਕਰਕੇ ਕਿਹਾ, ਕਹਿੰਦੇ ਆਏ ਨਹੀਂ, ਮੈਂ ਕਿਹਾ ਨਾ। ਕਹਿੰਦਾ ਪਰਮਾਤਮਾ ਹਰੇਕ ਨੂੰ ਇਹ ਵਡਭਾਗ ਨਹੀਂ ਦਿੰਦਾ ਸੇਵਾ ਕਰਨ ਦੇ, ਇਹ ਕਿਸੇ ਕਿਸੇ ਤੋਂ ਹੀ ਕੰਮ ਲੈਂਦਾ, ਉਹਨਾਂ ਦੀ ਕਿਸਮਤ 'ਚ ਹੈ ਨਹੀਂ ਸੀ। ਮੈਂ ਤਾਂ ਇਹੀ ਕਹਿ ਸਕਦਾ, ਹੋਰ ਮੈਂ ਕੀ ਕਹਿ ਸਕਦਾ। ਪਰ ਦੇਸ਼ ਦਾ ਹਿੱਸਾ ਹੈ ਪੰਜਾਬ, ਆਹ ਹੜ੍ਹਾਂ ਦੇ ਬਾਵਜੂਦ ਜਦੋਂ 5 ਲੱਖ ਏਕੜ ਸਾਡਾ ਬਰਬਾਦ ਹੋ ਗਿਆ ਫਸਲਾਂ, ਦਰਿਆ ਸਾਡੀਆਂ ਜ਼ਮੀਨਾਂ ਹੀ ਲੈ ਗਿਆ ਰੋੜ ਕੇ, ਇਹਦੇ ਬਾਵਜੂਦ ਵੀ 150 ਲੱਖ ਮੀਟ੍ਰਿਕ ਟਨ ਚੌਲ ਅਸੀਂ ਫੂਡ ਬਾਲ ਦੇ ਵਿੱਚ ਹੀ ਭਾਰਤ ਨੂੰ ਦੇ ਰਹੇ ਹਾਂ ਜੀ। 150 ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ, 125 ਲੱਖ ਮੀਟ੍ਰਿਕ ਟਨ। ਅਸੀਂ ਇੰਨੇ ਸੰਕਟਾਂ ਦੇ ਬਾਵਜੂਦ ਵੀ ਦੇਸ਼ ਦਾ ਢਿੱਡ ਭਰ ਰਹੇ ਹਾਂ। 90% ਸਾਡੀਆਂ ਕੁਰਬਾਨੀਆਂ ਔਰ ਉਹ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਫੇਰ ਕੁਰਬਾਨੀਆਂ ਲਈ ਖੜੇ ਹਾਂ। ਕਦੇ ਸਾਡਾ ਚੰਡੀਗੜ੍ਹ ਦੇ ਹਮਲਾ ਕਰ ਦਿੰਦੇ ਆ, ਕਦੇ ਸਾਡੀ ਯੂਨੀਵਰਸਿਟੀ ਕਹਿੰਦੇ ਸਾਨੂੰ ਦੇ ਦਿਓ, ਕਦੇ ਕਹਿੰਦੇ BBMB ਸਾਡੀ ਹੈ, ਕਦੇ ਕਹਿੰਦੇ 26 ਜਨਵਰੀ 15 ਅਗਸਤ ਤੇ ਤੁਹਾਡੀ ਝਾਕੀ ਨਹੀਂ ਦਿਖਾਉਣੀ ਪੰਜਾਬ ਦੀ। ਮੈਂ ਹੈਰਾਨ ਹਾਂ ਵੀ ਕਾਹਦਾ ਦੁਸ਼ਮਣੀ ਕਾਹਦੀ ਹੈ ਸਾਡੇ ਪੰਜਾਬੀਆਂ ਨਾਲ। ਵੋਟਾਂ ਹੀ ਨਹੀਂ ਪਾਉਂਦੇ ਨਾ, ਹੋਰ ਕੀ ਹੈ, ਨਹੀਂ ਪਾਉਂਦੇ ਇਹ 'ਚ ਕਿਹੜੀ ਗੱਲ ਹੈ। ਉਹ ਗੁਲਦਸਤਾ, ਮੈਂ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ, ਖਾਸ ਤੌਰ ਤੇ ਬੀਜੇਪੀ ਵਾਲਿਆਂ ਨੂੰ, ਕਿ ਗੁਲਦਸਤਾ ਉਹੀ ਵਧੀਆ ਲੱਗਦਾ ਜਿਹ 'ਚ ਹਰੇਕ ਰੰਗ ਦਾ ਫੁੱਲ ਹੋਵੇ, ਹਰੇਕ ਸੁਗੰਧ ਦਾ ਫੁੱਲ ਹੋਵੇ। ਤੁਸੀਂ ਚਾਹੁੰਦੇ ਹੋ ਗੁਲਦਸਤੇ 'ਚ ਇੱਕੋ ਹੀ ਰੰਗ ਦੇ ਫੁੱਲ ਹੋਣ, ਇਹ ਚੱਲਣਾ ਨਹੀਂ। ਪੰਜਾਬ ਦਾ ਰੰਗ ਹਮੇਸ਼ਾ ਅਲੱਗ ਰਿਹਾ ਹੈ, ਪੰਜਾਬ ਦੀ ਸੁਗੰਧ ਹਮੇਸ਼ਾ ਅਲੱਗ ਰਹੀ ਹੈ, ਰਹੂਗੀ। ਤੁਸੀਂ ਸਾਨੂੰ ਨਾ ਆਪਣੇ ਰੰਗਾਂ 'ਚ ਰੰਗਣ ਦੀ ਕੋਸ਼ਿਸ਼ ਕਰੋ, ਸਾਡੀ ਆਪਣੀ ਸੋਚ ਹੈ, ਸਾਡਾ ਆਪਣਾ ਸਿਧਾਂਤ ਹੈ। ਸੋ ਇਸ ਕਰਕੇ ਮੈਂ ਬਹੁਤ ਜ਼ਿਆਦਾ ਧੰਨਵਾਦ ਇਸ ਗੱਲੇ ਕਰਦਾ ਕਿ ਲੋਕਾਂ ਨੇ ਸਬਰ ਰੱਖਿਆ ਔਰ ਲੋਕਾਂ ਨੇ ਜੋ ਕਿਹਾ ਕਿ ਸਾਨੂੰ ਆਹ ਚਾਹੀਦਾ, ਹੁਣ ਸਾਨੂੰ ਆਹ ਚਾਹੀਦਾ, ਕੋਸ਼ਿਸ਼ ਅਸੀਂ ਕੀਤੀ ਕਿ ਕਿੱਥੇ ਕਿੱਥੇ ਤੱਕ ਪਹੁੰਚਾਈਏ। ਇੱਕ ਦੋ ਪੁਲ ਨੇ ਜਿਹੜੇ ਟੁੱਟ ਗਏ, ਖਾਸ ਤੌਰ ਤੇ ਉਹ ਪੁਲ ਜਿਹੜੇ ਖਾਸ ਸੀਗੇ, ਜਿਹੜੇ ਪਰਲੇ ਪਾਸੇ ਉੱਥੇ ਪਿੰਡ ਵੀ ਨੇ, ਉਹਨਾਂ ਦਾ ਵੀ ਅਸੀਂ ਦੁਬਾਰੇ ਬਣਾਉਣ ਦਾ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਹੈ। ਸਕੂਲਾਂ ਦਾ ਨੁਕਸਾਨ ਹੋਇਆ, ਬਿਜਲੀ ਦੇ ਗ੍ਰਿਡ ਖੰਭਿਆਂ ਦਾ ਨੁਕਸਾਨ ਹੋਇਆ। 13,800 ਕਰੋੜ ਰੁਪਏ ਦਾ ਨੁਕਸਾਨ ਦਾ ਜਾਇਜ਼ਾ ਅਸੀਂ ਲਿਖ ਕੇ ਭੇਜਤਾ ਕੇਂਦਰ ਨੂੰ। ਨਹੀਂ ਤਾਂ ਅਸੀਂ ਆਪਣੇ ਵੱਲੋਂ ਤਾਂ ਪੂਰਾ ਕਰ ਹੀ ਰਹੇ ਹਾਂ, ਅਸੀਂ ਨਹੀਂ ਹਟਦੇ। ਜਿਉਂ-ਜਿਉਂ ਆਈ ਜਾਣਗੇ ਅਸੀਂ ਤੁਹਾਡੇ ਵੱਲ ਖਜ਼ਾਨੇ ਦਾ ਮੂੰਹ ਖੋਲੀ ਜਾਵਾਂਗੇ। ਪਰ ਜਿਹੜੇ ਮੰਤਰੀ ਸਾਹਿਬਾਨ ਇੱਥੇ ਆਉਂਦੇ ਸੀ ਹਰ ਰੋਜ਼, ਅੱਜ ਵੀ ਆਏ ਹੋਏ ਮੇਰੇ ਖਿਆਲ ਖੇਤੀ ਮੰਤਰੀ ਅੰਮ੍ਰਿਤਸਰ, ਉਹ ਆ ਕੇ ਇੱਥੇ ਥੋੜਾ ਜਿਹਾ ਪਜਾਮਾ ਜਿਹਾ ਤਾਂ ਚੱਕ ਕੇ ਫੋਟੋਆਂ ਜਿਹੀਆਂ ਖਿਚਾ ਕੇ ਤੁਰ ਜਾਂਦੇ ਸੀ। ਕਹਿੰਦੇ ਸੀ ਦਿੱਲੀ ਜਾ ਕੇ ਰਿਪੋਰਟ ਦੇਵਾਂਗੇ, ਪਤਾ ਨਹੀਂ ਕਿਹੜੀ ਰਿਪੋਰਟ ਦਿੱਤੀ, ਅਜੇ ਤੱਕ ਤਾਂ ਦਿੱਲੀ ਤੋਂ ਕੋਈ ਰਿਪੋਰਟ ਆਈ ਨਹੀਂ ਮੇਰੇ ਕੋਲੇ ਕਿ ਭਈ ਆਹ ਸਾਡੇ ਮੰਤਰੀ ਨੇ ਦੱਸਿਆ ਸੀ ਤੇ ਆਹ ਲੈ ਲਓ। ਬਲਕਿ ਜਿਹੜੀਆਂ ਸਕੀਮਾਂ ਦਾ ਪੈਸਾ ਵੈਸੇ ਹੀ ਆਉਣਾ ਸੀ, ਜੇ ਹੜ੍ਹ ਨਾ ਵੀ ਆਏ ਹੁੰਦੇ ਤਾਂ ਵੀ ਹਰੇਕ ਕੇਂਦਰ ਸਰਕਾਰ ਹਰੇਕ ਸਟੇਟ ਨੂੰ ਉਹ ਹਿੱਸਾ ਦਿੰਦੀ ਹੈ ਉਹਨਾਂ ਸਕੀਮਾਂ ਦਾ, ਉਹਨਾਂ ਸਕੀਮਾਂ ਦਾ ਪੈਸੇ ਹੀ ਕਹੀ ਜਾਂਦੇ ਇਹਨੂੰ ਹੁਣ ਤੁਸੀਂ 1600 ਕਰੋੜ ਚੋਂ ਕੱਟ ਲਓ। ਲੈ ਉਹ ਤਾਂ ਊਂ ਵੀ ਆਉਣਾ ਸੀਗਾ ਜੀ, ਤੁਸੀਂ ਜਿਹੜਾ ਸਪੈਸ਼ਲ ਪੈਕੇਜ ਦੇ ਕੇ ਗਏ ਸੀ ਉਹ ਤਾਂ ਦੇ ਦਿਓ। ਅੱਛਾ ਕੱਲਾ ਆਪਣਾ ਨਹੀਂ, ਨਾਰਥ ਜ਼ੋਨ ਕੌਂਸਲ ਦੀ ਮੀਟਿੰਗ 'ਚ ਗਿਆ ਸੀ, ਹਿਮਾਚਲ ਵਾਲਾ ਵੀ ਇਹੀ ਰੋਣਾ ਰੋਂਦਾ ਸੀ, ਕਹਿੰਦਾ ਸਾਡੇ ਤਾਂ ਆਪ ਨਹੀਂ ਆਏ 1500 ਕਰੋੜ। ਮੈਂ ਕਿਹਾ ਸਾਡੇ ਕਿਹੜਾ ਆ ਗਿਆ 1600 ਕਰੋੜ। ਜੁਮਲੇ ਹੀ ਕਰ ਗਏ, ਜੁਮਲੇ ਹੀ ਛੱਡ, ਉਵੇਂ ਜਿਵੇਂ ਜਿਵੇਂ ਆਪਣਾ 15-15 ਲੱਖ ਆ ਗਿਆ ਹਰੇਕ ਦਾ, ਉਵੇਂ ਹੀ ਆ ਗਏ ਇਹ।
ਸੋ ਵੀਰੋ, ਰਾਜਾ ਉਹ ਹੁੰਦਾ ਕਵੇ ਭਾਵੇਂ ਘੱਟ ਪਰ ਕਰਕੇ ਦਿਖਾਵੇ। ਉਹ ਗੱਲ ਕਵੇ ਹੀ ਨਾ, ਉਹ ਗੱਲ ਕਵੇ ਹੀ ਨਾ ਜਿਹੜੀ ਨਹੀਂ ਕਰ ਸਕਦਾ। ਜਨਤਾ ਸਬਰ ਕਰ ਲੈਂਦੀ ਹੈ। ਅਸੀਂ ਗਰੰਟੀਆਂ ਪੂਰੀਆਂ ਕਰ ਰਹੇ ਹਾਂ, 5 ਸਾਲ ਦੀ ਵਾਸਤੇ ਗਰੰਟੀਆਂ ਦਾ ਮੈਨੀਫੈਸਟੋ ਜਾਰੀ ਹੁੰਦਾ ਹੈ, ਪੂਰੀਆਂ ਕਰ ਰਹੇ ਹਾਂ। ਕਈ ਤਾਂ ਇਹੋ ਜਿਹੀਆਂ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਅਸੀਂ ਕਹੀਆਂ ਵੀ ਨਹੀਂ ਸੀ। ਟੋਲ ਪਲਾਜ਼ੇ ਬੰਦ ਕਰਨ ਵਾਸਤੇ ਅਸੀਂ ਕੁਝ ਨਹੀਂ ਲਿਖਿਆ ਸੀ, 18 ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਕਰਤੇ। 64-65 ਲੱਖ ਰੁਪਈਆ ਇੱਕ ਦਿਨ ਦਾ ਲੋਕਾਂ ਦਾ ਬਚਦਾ ਹੈ, ਪੰਜਾਬੀਆਂ ਦਾ, ਆਹ ਟੋਲ ਪਲਾਜ਼ਿਆਂ ਦਾ। ਲਾਏ ਕਿਹਨੇ ਸੀ? ਆ ਤੁਹਾਡੇ ਵਾਲਿਆਂ ਨੇ, ਜਦੋਂ PWD minister ਹੁੰਦਾ ਸੀ ਆ ਬਿਸਕੁਟਾਂ ਵਾਲੇ, ਉਹ ਜਿਹੜੇ ਇੱਕੋ ਘਰ 'ਚ ਦੋ ਪਾਰਟੀਆਂ ਰਹਿੰਦੀਆਂ ਨੇ ਕਾਦੀਆਂ। ਹੁਣ ਤਾਂ ਸਮਝ ਗਏ ਹੋ ਕਿ ਨਾ ਦੱਸਾਂ ਹੁਣ। ਉਹਨਾਂ ਨੇ ਕੀ ਕਰਨਾ ਜੀ, ਉਹ ਪਹਿਲੇ ਦਿਨੋਂ ਹੀ ਉਹਨਾਂ ਨੇ ਲੋਕਾਂ ਦੇ ਖੂਨ ਨਾਲ ਹੀ ਖੇਡੇ ਨੇ, ਉਹ ਖੂਨ ਨਾਲ ਹੀ ਖੇਡਦੇ ਆ ਬਸ। ਉਹਨਾਂ ਤੋਂ ਕੋਈ ਉਮੀਦ ਨਾ ਰੱਖਿਓ। ਜਿਹੜੇ ਕਹਿੰਦੇ ਸੀ ਸੈਮੀਫਾਈਨਲ ਹੈ ਤਰਨ ਤਾਰਨ, ਉਹ ਬਾਅਦ ਚ ਸੈਮੀਫਾਈਨਲ ਤੋਂ ਬਾਅਦ ਮੈਨੂੰ ਕਹਿੰਦੇ ਸੈਮੀਫਾਈਨਲ ਤੋਂ ਬਾਅਦ ਕਿੱਥੇ ਨੇ ਉਹ? ਮੈਂ ਕਿਹਾ ਸੈਮੀਫਾਈਨਲ ਤੋਂ ਬਾਅਦ ਜਿੱਥੇ ਟੀਮ ਹੁੰਦੀ ਹੈ, ਜਿਹੜੀ ਟੀਮ ਸੈਮੀਫਾਈਨਲ ਹਾਰ ਜੇ ਉਹ ਫਿਰ ਵਾਪਸ ਆ ਜਾਂਦੀ ਹੈ ਬਾਅਦ ਘਰੇ। ਉਹ ਚਲੇ ਗਏ, ਮੈਂ ਕਿਹਾ ਘਰੇ ਚਲੇ ਗਏ ਤਾਂ ਸੈਮੀਫਾਈਨਲ ਖੇਡ ਕੇ। ਟੀਮਾਂ ਤਾਂ ਉਹੀ ਰਹਿਣਗੀਆਂ ਜਿਨ੍ਹਾਂ ਨੇ ਫਾਈਨਲ ਖੇਡਣਾ ਹੈ। ਸੋ ਇਸ ਕਰਕੇ ਵੀਰੋ ਇਹਨਾਂ ਤੋਂ ਬਚਿਓ। ਤੁਸੀਂ ਬਹੁਤ ਚਿਰ ਇਹਨਾਂ ਨੂੰ ਪਰਖ ਲਿਆ, ਦੇਖ ਲਿਆ, ਇਹਨਾਂ ਤਿਲਾਂ 'ਚ ਤੇਲ ਹੈ ਨਹੀਂ। ਜੇ ਕੋਈ ਇਹਨਾਂ ਕੋਲ ਤਵੀਤ ਹੁੰਦਾ ਹੁਣ ਨੂੰ ਡੋਲਿਆਂ ਤੇ ਬੰਨ੍ਹ ਦਿੰਦੇ ਇਹ। ਇਹਨਾਂ ਕੋਲ ਹੈ ਨਹੀਂ ਕੁਛ, ਇਹਨਾਂ ਕੋਲੇ ਹੈ ਨਹੀਂ, ਇਹਨਾਂ ਨੇ ਆਪਦੇ ਹੀ ਢਿੱਡ ਭਰਨੇ ਆ। ਉਹ ਅਕਾਲੀ ਦਲ ਹੈ, ਉਹਨਾਂ ਦਾ ਚਾਰ ਨਕਾਤੀ ਪ੍ਰੋਗਰਾਮ ਹੈ ਸਿੱਧਾ ਹੀ। ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇੱਥੇ ਨਿਬੜ ਜਾਂਦਾ ਕੰਮ ਉਹਨਾਂ ਦਾ। ਉਹਨਾਂ ਦਾ ਚਾਰ ਨੁਕਾਤੀ ਪ੍ਰੋਗਰਾਮ ਹੈ, ਹੋਰ ਕੋਈ ਪ੍ਰੋਗਰਾਮ ਹੀ ਹੈ ਨਹੀਂ। ਬਾਕੀ ਲੋਕ ਜਾਣ ਢੱਠੇ ਖੂਹ 'ਚ, ਜਿੱਥੇ ਮਰਜ਼ੀ ਜਾਣ, ਸਾਡਾ ਚਾਰ ਨੁਕਾਤੀ ਪ੍ਰੋਗਰਾਮ ਹੈ ਬਸ। ਤੇ ਹੁਣ ਭਤੀਜਾ ਕਿਸੇ ਹੋਰ ਪਾਰਟੀ 'ਚ ਹੈ, ਜੀਜਾ ਨਾਭੇ, ਸਾਲਾ ਨਾਭੇ ਫਿਰਦਾ, ਖਿੰਡਿਆ ਜਿਹਾ ਫਿਰਦਾ ਪਰਿਵਾਰ। ਹੁਣ ਦੇਖਦੇ ਆ ਕੀ ਕਹਿੰਦਾ। ਉਹ ਨੁਕਸ ਕੱਢਣ ਨੂੰ ਹੀ ਬਸ ਜੰਮੇ, ਬਸ 24 ਘੰਟੇ ਇਸੇ ਗੱਲ 'ਚ ਨੂੰ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਬਸ ਆਹੀ ਕੰਮ ਤੇ ਲੱਗੇ। ਪਰ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਉਹ ਪਰਦਾ ਖੋਲਿਆ ਦੇਖੋ ਸੜਕ ਤੇ ਕਿਵੇਂ ਲੋਕ ਖੜੇ ਪਿੱਛੇ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਓਨਾ ਚਿਰ ਜੋ ਮਰਜ਼ੀ ਕਹੀ ਜਾਣ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਕੰਮ ਹੀ ਕਰਦਾ ਰਹੂੰਗਾ। ਮੈਂ ਤਾਂ ਪਬਲਿਕ ਦੇ ਲੇਖੇ ਲੱਗਿਆ ਹੋਇਆ ਹੁਣ।
ਉਹਨਾਂ ਦੀ ਰਾਜਨੀਤੀ ਦਾ ਲੋਕਾਂ ਨੂੰ ਹੁਣ ਸਮਝ ਆਈ ਜਾਂਦੀ ਹੈ। ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ, ਸਾਰਾ ਕੁਝ ਪਤਾ ਲੱਗ ਜਾਂਦਾ, ਪਹਿਲਾਂ ਕੀ ਕਹਿੰਦੇ ਸੀ, ਹੁਣ ਕੀ ਕਹਿੰਦੇ ਨੇ, ਪਹਿਲਾਂ ਕੀ ਬਿਆਨ ਦਿੱਤਾ ਸੀ, ਹੁਣ ਕੀ ਬਿਆਨ ਦਿੰਦੇ ਆ। ਆਹ ਇਲਾਕਾ ਵੀ ਨਸ਼ੇ ਤੋਂ ਪ੍ਰਭਾਵਿਤ ਸੀ, ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਵੱਡੇ ਵੱਡੇ ਸਮਗਲਰਾਂ ਦੇ ਘਰ ਢਹਿ ਰਹੇ ਨੇ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾ ਰਿਹਾ ਹੈ। ਜਿਹੜੇ ਕੋਈ ਗੋਲੀਆਂ ਗੋਲੀਆਂ ਚਲਾਉਂਦੇ ਫਿਰਦੇ ਆ ਜਿਹੜੇ ਸਮਗਲਰ, ਉਹਨਾਂ ਨੂੰ ਫੜਿਆ ਵੀ ਜਾ ਰਿਹਾ। ਜੇ ਕੋਈ ਮੂਹਰੋਂ ਗੋਲੀ ਚਲਾਉਂਦਾ ਤਾਂ ਫਿਰ ਉਹਨਾਂ ਤੇ ਗੋਲੀ ਬਰਾਬਰ ਆਉਂਦੀ ਹੈ, ਉਹ ਫਿਰ ਮਾਂ ਦੀਆਂ ਲੋਰੀਆਂ ਨਹੀਂ ਲੈ ਸਕਦੇ। ਉਹ ਲੋਕਾਂ ਤੇ ਗੋਲੀ ਚਲਾ ਕੇ ਮਾਂ ਦੀ ਗੋਦ 'ਚ ਲੋਰੀਆਂ ਨਹੀਂ ਮਿਲਦੀਆਂ, ਗੋਲੀਆਂ ਮਿਲਦੀਆਂ ਫਿਰ, ਕਿਉਂਕਿ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਉਹ ਦੇਖੋ ਤਰਨਤਾਰਨ ਵਾਲੀ ਇਲੈਕਸ਼ਨ 'ਚ ਅਕਾਲੀ ਦਲ ਨੇ ਟਿਕਟ ਕਿਹਨੂੰ ਦਿੱਤੀ? ਗੈਂਗਸਟਰ ਦੀ ਸੱਸ ਨੂੰ। ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਤਾਂ ਟਿਕਟਾਂ ਦਿੰਦੇ ਨੇ, ਤੇ ਉਹ ਜਿਹੜਾ ਥਾਣੇ ਦੇ ਮੂਹਰੇ ASI ਆਪਣੀ ਧੀ ਦੀ ਇੱਜ਼ਤ ਬਚਾਉਂਦਾ ਹੋਇਆ ਗੋਲੀਆਂ ਨਾਲ ਭੁੰਨਤਾ ਸੀ, ਉਹ ਕਿਹੜੇ ਰਾਜ ਵੇਲੇ ਹੋਇਆ ਸੀ? ਇਹਨਾਂ ਦੇ ਰਾਜ ਵੇਲੇ। ਨਾਭੇ ਵਾਲੀ ਜੇਲ੍ਹ ਬ੍ਰੇਕ ਕਿਹਦੇ ਰਾਜ ਵੇਲੇ ਹੋਈ ਸੀ? ਇਹਨਾਂ ਵੇਲੇ। ਸਮਗਲਰ ਕਿਹਨੇ ਕਿਹਨੇ ਪੈਦਾ ਕੀਤੇ ਸੀ? ਇਹਨਾਂ ਨੇ। ਤੇ ਹੁਣ ਕਹਿੰਦੇ ਅਖੇ ਜੀ ਪੰਜਾਬ 'ਚ ਤਾਂ ਪੁਲਿਸ ਦਾ ਰਾਜ ਹੈ। ਪੁਲਿਸ ਦਾ ਰਾਜ ਹੋਊਗਾ ਜਦੋਂ ਸਮਗਲਰ ਨੇ, ਤਾਂ ਪੁਲਿਸ ਤਾਂ ਜਾਊਗੀ ਉਹਨਾਂ ਦੇ ਪਿੱਛੇ। ਉਹ ਹਰਸਿਮਰਤ ਕੌਰ ਕਹਿੰਦੀ ਹੈ ਤਰਨ ਤਾਰਨ, ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਨਾ ਅਕਾਲੀ ਦਲ ਦਾ, ਉਦੋਂ ਕੋਈ ਚਿੱਟੇ ਦਾ ਨਾਂ ਨਹੀਂ ਜਾਣਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿੰਦੀ ਬੀਬਾ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਲੋਕ, ਉਦੋਂ ਨਹੀਂ ਨਾਂ ਜਾਣਦਾ ਸੀ ਕੋਈ। ਉਹ ਸਿੱਧੇ ਹੀ ਪੁੱਛਦੇ ਸੀ ਮੁੰਡੇ ਇੱਕ ਦੂਜੇ ਨੂੰ, ਥੋੜਾ ਜਿਹਾ ਮਜੀਠੀਆ ਹੈਗਾ? ਉਹ ਕਹਿੰਦਾ ਮੇਰੇ ਕੋਲ ਤਾਂ 2 ਗ੍ਰਾਮ ਆਪਦੇ ਜੋਗਾ ਹੀ ਹੈ, ਤੂੰ ਹੋਰ ਕਿਤੋਂ ਪ੍ਰਬੰਧ ਕਰ ਲਾ। ਚਿੱਟੇ ਦਾ ਨਾਂ ਨਹੀਂ ਜਾਣਦੇ ਸੀ। ਯਾਰ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਕੀ ਬੋਲ ਰਹੇ ਹੋ।